ਦੇਸ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜਦੀਆਂ ਨੇ ਹਿੰਦਸਿੰਘ ਫੌਜਾਂ ਸੰਤਾਂ ਮਹਾਂਪੁਰਖਾਂ ਤੇ ਇਸ ਸੰਸਥਾਨ ਤੇ ਸ਼ਹੀਦੀ ਬਾਗ ਦੇ ਵਿੱਚ ਜਿੱਥੇ ਸਾਡੇ ਸਾਰੇ ਵਿਭੰਗ ਸੰਗਤਾਂ ਗਲਾ ਪੰਥਾਂ ਦੇ ਮੁਖੀ ਸਤਕਾਰਯੋਗ ਜਥੇਦਾਰ ਬਾਬਾ ਅਵਧਾਰ ਸਿੰਘ ਜੀ ਲੰਗ ਪੰਥ ਕਾਬਾ ਵਿਵੀ ਚੰਦ ਜੀ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਸ਼ਹੀਦੀ ਬਾਗ ਦੇ ਇਥੋਂ ਦੇ ਮੋਕਨ ਸਾਰੇ ਇੰਚਾਰਜ ਨੇ ਤੇ ਜਥੇਦਾਰ ਬਾਬਾ ਜੋਗਾ ਸੰਜੀਤਰਨਾਦਲ ਬਾਬਾ ਬਕਾਲਾ ਸਿੰਘ ਤੇ ਬਾਬਾ ਨਾਗਰ ਸਿੰਘ ਹਲੀਆਂ ਬਿੰਦਾਂ ਵਾਲੇ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਮਲਮੂਨ ਸਿੰਘ ਬਾਰਨ ਵਾਲੇ ਇਹ ਬਾਬਾ ਕੁਲਵਿੰਦਰ ਸਿੰਘ ਜੀ ਨੇ ਬਾਬਾ ਸ਼ਿੰਦਾ ਸਿੰਘ ਜੀ ਨੇ ਬਾਬਾ ਮਾਨਕ ਸਿੰਘ ਜੀ ਨੇ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ ਤੇ ਬਾਬਾ ਨੰਦ ਸਿੰਘ ਮੁੰਡਾ ਪਿੰਡ ਵਾਲੇ ਤੇ ਨਾਲ ਹੀ ਸਾਡੇ ਹਨੀ ਬਾਬਾ ਚੜਸ ਸਿੰਘ ਜੀ ਅਰਬਾ ਫਰਮਾ ਦੇ ਮੜੀਆਂ ਵਾਲੇ ਗੁਰੂ ਨਾਨਕਦਲ ਮੜੀਆਂ ਵਾਲੇ ਬਾਬਾ ਮਾਨ ਸਿੰਘ ਜੀ ਹੋਰਾਂ ਵੱਲੋਂ ਭਾਈ ਸਾਹਿਬ ਸਿੰਘ ਜੀ ਕਿੱਥੇ ਨੇ ਬਾਬਾ ਸਾਹਿਬ ਸਿੰਘ ਜੀ ਆਏ ਨੇ ਤੇ ਸਾਰੇ ਦਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ ਉਹਨਾਂ ਦੇ ਨਮਾਇंदे ਇੱਥੇ ਹਾਜ਼ਰੀਆਂ ਦਵਾ ਰਹੇ ਨੇ ਤੇ ਸਾਰੀਆਂ ਹੀ ਗੁਰਸੇਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਦੇਸਵ ਦੇ ਜੀਆਂ ਬੁਰਸਿਕ ਸੰਗਤਾਂ ਨੂੰ ਜਿੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਇਹ ਸਾਡੀ ਨਿਹੰਗ ਸਿੰਘਾਂ ਦੀ ਪਰੰਪਰਾ ਹੈ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਰ ਤੱਕ ਸਾਰੇ ਧਰਨੇ ਦਲਾਂ ਦੇ ਮੁਖੀਆਂ ਦੇ ਮੈਂ ਨਾਂ ਲਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤਮਾ ਗੁਰਸਤ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਮਹਾਂਖਾਨੇ ਹਾਜ਼ਰੀਆਂ ਲਵਾਈਆਂ ਨੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਹੀ ਅਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਲੇ ਕੱਢੇਗਾ ਤੇ ਸਾਡਾ ਨਹਿਂਸ ਸਿੰਘ ਜਥੇਬੰਦੀਆਂ ਦਾ ਹਰ ਸਾਲ ਹੀ ਗੁਰਮਤਾ ਹੁੰਦਾ ਹੈ ਜਿਹੜਾ ਤੁਮਹਾਲਿਆਂ ਤੋਂ ਬਾਅਦ ਹਰ ਜੋੜ ਮੇਂਦੇ ਤੇ ਆਪਾਂ ਬਰੋਤੇ ਕਰਦੇ ਆ ਤੇ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਚੌਣੀ ਜਿਹੜੀ ਬਾਬਾ ਬਕਾਲਾ ਸਾਹਿਬ ਮਹਾਂਪੁਰਖਾਂ ਦੇ ਉਹਨਾਂ ਦੇ ਅਸਥਾਨ ਤੇ ਘੁੰਮਤੇ ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਦਲਾਂ ਪੰਥਾਂ ਦੇ ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ ਤੇ ਉਹਦੇ ਨਾਲ ਹੀ ਕਿਉਂਕਿ ਅੱਜ ਕੱਲ ਮੇਨ ਜਿਹੜੀ ਚੱਲ ਰਹੀ ਹੈ ਵੀ ਅਜੋਕੇ ਸਮੇਂ ਦੇ ਵਿੱਚ ਤੇ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ ਮੈਂ ਉਹਦਾ ਹੀ ਜਵਾਬ ਦੇਵਾਂਗਾ ਉਹ ਵੀ ਟਕਸਾਲ ਦੇ ਵੱਲੋਂ ਗੁਰਮੱਤੇ ਕੀਤੀ ਗਈ ਜੀ ਦੇ ਬਾਰੇ ਬਹੁਤ ਬੋਲਦੇ ਕਿ ਜਥੇਦਾਰ ਜੀ ਦੇ ਨਵੇਂ ਖਾਤੋਂਾਂ ਦਾ ਜੋਰ ਕੀਤਾ ਜਾਵੇ ਤੇ ਜਿਹੜੇ ਲਾਏ ਗਏ ਸੀ ਉਹਨਾਂ ਦੀ ਪੂਰਨ ਪੁਨਰ ਬਹਾਲੀ ਕੀਤੀ ਜਾਵੇ ਉਹਦੇ ਬਾਰੇ ਕੋਈ ਤੁਹਾਡਾ ਵਿਚਾਰ 15 ਸਾਡਾ ਨਹਿੰਸ ਸਿੰਘ ਜਥੇਦਾਰ ਬੰਦੀਆਂ ਨੇ ਤੇ ਜਿਹੜਾ 10 ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਹਿੰਸ ਸਿੰਘ ਗੜਾਂ ਪੰਥਾ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਵਚਨ ਕੀਤੇ ਸੀ ਤੁਸੀਂ ਇਹਨਾਂ ਤੇ ਕਾਇਮ ਰਹਿਣਾ ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ ਤੇ ਦੂਸਰੀ ਗੱਲ ਆ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਹਿਂਸ ਸਿੰਘ ਦਲਾ ਬਨਥਾ ਨੇ ਵਿਰੋਧ ਕੀਤਾ ਸੀ 10 ਤਰੀਕ ਨੂੰ ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆ ਉਹ ਪਹਿਰੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਝ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ ਇਹ ਬਾਬਾ ਜੀ ਉਹਨਾਂ ਦੇ ਆਪ ਦੇ ਵਿਚਾਰ ਨੇ ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਵਜਨ ਤੇ ਉਸੇ ਮਰਿਆਦਾ ਤੇ ਜਿਹੜੇ ਕਾਇਮ ਆ ਜਦੋਂ ਤੱਕ ਸਾਡੇ ਨੇ ਹੰਸ ਸਿੰਘ ਜਥੇਬੰਦੀਆਂ ਦੇ ਨਾਲ ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸਬੰਧ ਨਹੀਂ ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ ਸਾਡਾ ਨਿਹੰਗ ਸਿੰਘ ધਰਮ ਪੰਥ ਦਾ ਇੱਕ ਆਪ ਦਾ ਮਰਿਆਦਾ ਹੈ ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ ਤੇ ਨਾਲ ਜਿੱਥੇ ਇਹ 10 ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲਣਾ ਹੈ ਕੌਮ ਦੇ ਨਾਮ ਵਿਰੋਧ ਕੀਤਾ ਜਾਏਗਾ ਜੀ ਪ੍ਰੋਗਰਾਮਾਂ ਦੇ ਵਿੱਚ ਇਸ ਤਰ੍ਹਾਂ ਦਾ ਕੌਮ ਦੇ ਨਾਮ ਸੰਦੇਸ਼ ਵੀ ਦੇ ਕੇ ਕਿ ਜੀ ਉਹ ਰੱਖਿਆ ਚੁਪੇਰੇ ਤੁਹਾਡਾ ਕੀ ਸਟੈਂਡ ਬੰਨੀ ਨਹੀਂ ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ ਜੋ ਉਹ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ ਉਹਦੇ ਆਪਾਂ ਖਿਲਾਫ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ ਪਰ ਜੇ ਉਹ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪਰਵਾਹ ਨਹੀਂ ਕੋਈ ਵਿਰੋਧ ਕੋਈ ਹੈ ਇਸ ਬੰਦਾ ਜਿਹ ਪ੍ਰੋਗਰਾਮ ਵਾਲਾ ਜਿੱਥੇ ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਨਾਤੇ ਸਾਡੇ ਨਹਿਮ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਪ੍ਰੋਗਰਾਮ ਦੇ ਵਿੱਚ ਬੁਲਾਉਂਦੀਆਂ ਤੇ ਨਾ ਸੀ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੂਪੇ ਵੀ ਅਸੀਂ ਪ੍ਰਵਾਨ ਨਹੀਂ ਬਾਬਾ ਜੀ 26 ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਉਣਾ ਤੇ ਦੰਦ ਖਾਲਸੇ ਦੀ ਜਥੇਬੰਦੀਆਂ ਸੋਚ ਰਹੀਆਂ ਨੇ ਦਸਤੀਕੇ ਨਾਲ ਆਵਾਜ਼ ਉੱਠੀ ਹੈ ਕਿ ਜਥੇਬੰਦੀਆਂ ਸੁਮਾਲਣੋਂ ਤੱਕ ਦਾ ਉਹਨਾਂ ਦਾ ਕਾਰਜ ਕਰਨਾ ਜਿੱਥੇ ਬੰਦੀਆਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਦਾਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਆਪਾਂ ਜਿੱਥੇ ਨਿਹੰਗ ਸਿੰਘ ਸੇਧ ਲੈ ਕੇ ਚੱਲਦੇ ਨੇ ਅਕਾਲੀ ਪਾਪਾ ਫੂਲਦਲ ਸਿੰਘ ਜੀ ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਤੇ ਹੁਣ ਵੀ ਮਾਜ ਤੇ ਨਾਜ ਕਰਦਾ ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਨ ਹੈ ਤੇ ਜਿੱਥੇ ਆ ਗੱਲ ਹੁੰਦੀ ਆ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ ਇਹ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੰਦਸੀ 1920 ਤੋਂ ਪਹਿਲਾਂ ਉਹ ਵੀ ਨਹਿੰਗ ਸਿੰਘਾ ਕੋਲ ਹੁੰਦਾ ਸੀ। ਢੁੱਡਾ ਗਲ ਕੋਲ ਦੀ ਸਾਰੇ ਪ੍ਰਬੰਧ ਇਹ 1925 ਦੇ ਵਿੱਚ ਜਿਹੜਾ ਐਕਟ ਅੰਗਰੇਜ਼ਾਂ ਨੇ ਜਿਹੜਾ ਅਸੀਂ ਬਣਾਇਆ ਉਹਦੇ ਮੁਤਾਬਕ ਹੁਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ ਉਹਦੇ ਕਰਕੇ ਜਿਹੜਾ ਵਿਰੋਧ ਹੈ ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਉਹਦਾ ਤਾਂ ਅਸੀਂ ਡਟ ਕੇ ਵਿਰੋਧ ਕਰਨਾ ਹੀ ਹੈ ਪਰ ਅਸੀਂ ਚਾਹੁੰਦੇ ਆ ਵੀ ਕੋਈ ਆਪਸੀ ਭਰਾ ਮਾਰੂ ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ ਪਰ ਉਹਨਾਂ ਨੂੰ ਵੀ ਚਾਹੀਦਾ ਜਿਨ ਹੰਗ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਤੇ ਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਜੁੱਧਾਂ ਚ ਮੁਗਲਾਂ ਨਾਲ ਫਿਰ ਅੰਗਰੇਜ਼ਾਂ ਨਾਲ ਤੇ ਕੋਈ ਵੀ ਪੰਥ ਦੇ ਉੱਪਰ ਜਦੋਂ ਵੀ ਭੀੜ ਭਈ ਨੰਨ ਸਿੰਘ ਕਹਿੰਦਾ ਕਿ ਉਸ ਸਮੇਂ ਦਾ ਬੰਦਾਜ ਕੋਸੀ ਹੋਈ ਆ ਉਹ ਚੰਗਾ ਫੈਸਲਾ ਸੀ 2:50 ਮਿੰਟ ਤੇ ਹੋਣਾ ਨਹੀਂ ਤਾਂ ਕਹਿੰਦੇ ਉਹਨਾਂ ਦੇ ਪੁੱਛਿਆ ਕਿ ਕਰ ਲਓ ਮੈਂ ਸੁਣਿਆ ਨਹੀਂ ਕਰਉ ਮੰਨ ਕਰ ਚਲੋ ਜੇ ਉਹਨਾਂ ਨੇ ਕੁਝ ਕੀਤਾ ਪਰ ਅਹੀ ਉਹਦੇ ਨਾਲ ਸਹਿਮਤ ਨਹੀਂ ਉਹ ਮਰਿਆਦਾ ਤੋਂ ਬਾਹਰ ਜਾ ਕੇ ਕੀਤਾ ਕਿਉਂਕਿ ਇਥੋਂ ਦੀ ਮਰਿਆਦਾ ਤੁਹਾਨੂੰ ਜਾਦਾ ਪਤਾ ਹੋਊਗੀ ਕਿੰਨੇ ਵਜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ ਤੇ ਜੇ ਉਹ ਪਹਿਲਾਂ ਕੋਈ ਮਰਿਆਦਾ ਤੋਂ ਬਾਹਰ ਜਾ ਕੇ ਦੂਜੀ ਗੱਲ ਇਹ ਸਿੰਘ ਸਾਹਿਬ ਹੁੰਦੇ ਨੇ ਹੈੱਡ ਗ੍ਰੰਥੀ ਹੁੰਦੇ ਨੇ ਉਹਨਾਂ ਦੇ ਉਹਨਾਂ ਦੀ ਗੱਲ ਵੀ ਕਰੀਏ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ ਸਾਰੇ ਸੰਤ ਮਾਤਾਂ ਨੂੰ ਕੰਵਿੰਦ ਸਿੰਘ ਗੜਗਾਜੀ ਨੇ ਸੰਦੇਸ਼ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ ਅਨਾ ਸਾਰੇ ਉੱਤੇ ਜਾ ਕੇ ਉਹ ਜਿਹੜੇ ਨੇ ਦਸਤਾਰ ਬੋਹਣਾ ਜਿਹੜੇ ਸੰਸਥਾਾਂਾਂ ਵਿਰੋਧ ਕਰ ਰਹੇ ਆ ਉਹਨਾਂ ਨੇ ਇਸ਼ਾਰੇ-ਸ਼ਾਰੇ ਵਿੱਚ ਕਿਹਾ ਕੱਲ੍ਹ ਕੁਲਦੀਪ ਬਾਜ ਜੀ ਨੇ ਜਿਹੜਾ ਕੌਮ ਦੇ ਨਾਂ ਹੁੰਦੇ ਦਿੱਤਾ ਕਿ ਸਰਕਾਰੀ ਤੰਤਰ ਦੀ ਸ਼ੈਤ੍ਰ ਗੁਰਦਾਨਾਂ ਦੇ ਕਬਜ਼ਾ ਕਰਨਾ ਦੇਖ ਲੋ ਇਹ ਵੀ ਜੇ ਤੇ ਜਿਹੜਾ ਆਪ ਕੋਈ ਹੁੰਦਾ ਸਾਡਾ ਕੋਈ ਸਰਕਾਰੀ ਹੈਗਾ ਤਾਂ ਦੱਸ ਦੇਣ ਜੇ ਉਹਨਾਂ ਦੀ ਸਾਝ ਰਹੀ ਆਪਣੇ ਭਾਜਪੀ ਨਾਲ ਜਾਂ ਕਿਸੇ ਨਾਲ ਵੀ ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਸਾਡੇ ਨਹਿਮ ਸਿੰਘ ਜਥੇਵੰਦੀਆਂ ਨਰੋਲ ਧਾਰਮਿਕ ਨੇ ਜੇ ਕੋਈ ਵੀ ਇਹੋ ਜੀ ਗੱਲ ਕਰਦਾ ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆ ਨਹੀਂ ਤਾਂ ਸਾਨੂੰ ਵੀ ਕੀ ਲੋੜ ਹੈ ਕਿਸੇ ਦਾ ਵਿਰੋਧ ਕਰਨ ਦੀ ਜਿਹੜਾ ਸਾਬ ਨੇ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜਿਹੜੇ ਵੀ ਗੱਲ ਜਿੱਥੇ ਦਾ ਜਿੱਥੇ ਦਾ ਜਿਹੜੇ ਜਥੇਦਾਰ ਉਹਨਾਂ ਨੇ ਨਹੀਂ ਦੋ ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ ਜਿਹਨੂੰ ਮਰਜ਼ੀ ਲਾ ਆ ਜੋ ਵੀ ਉਹਨਾਂ ਨੇ ਖੱਡਪੜ ਸਾਹਿਬ ਰਖਾਇਆ ਉਹਦੇ ਬਾਰੇ ਸਿੱਤਾਇਆ ਤੁਹਾਡੀ ਸੋਚਦਾ ਗਾਦਾ ਇਸ ਸਿੰਘ ਸਾਹਬ ਦੀ ਜਿੱਥੇ ਰੋਕ ਨਹੀਂ ਤਾਂ ਸਭ ਰਾਦੇਵਾਸਤ ਖੱਡਪੜ ਸਾਹਿਬ ਰਖਾਇਆ ਜੀ ਅੱਜ ਨਹੀਂ ਉਹ ਪਹਿਲਾਂ ਹੀ کہہ ਚੁੱਕੇ ਆ ਵੀ ਜੇ ਉਹਨਾਂ ਨੇ ਆਪਣੇ ਜੂ ਮਰਜ਼ੀ ਕਰ ਲਈ ਤੁਹਾਨੂੰ ਕੋਈ ਸੱਦਾ ਹੈ ਜੀ ਉਹਨਾਂ ਦਾ ਨਹੀਂ ਸੱਦਾ ਆਊਗਾ ਵੀ ਅਸੀਂ ਬਜਵਾਲਾ ਰਾਹ ਕੀ ਹੋ ਸਕਦਾ ਦੇਖੋ ਜਥੇਦਾਰ ਲਾਹਤੇ ਗਏ ਤੇ ਕੁਝ ਕਹਿ ਰਹੇ ਨੇ ਗੱਦੀਦਾਰਾਂ ਨੂੰ ਰੀਐਂਸਟੇਟ ਕੀਤਾ ਜਾਵੇ ਉਹ ਹਟਾਉਣ ਲਈ ਜਿਹੜੇ ਗੱਦਾਂ ਬਣੇ ਤਿਆਰ ਨਹੀਂ ਵਿਚਲਾ ਰਾਹ ਕੀ ਹੋ ਸਕਦਾ ਵਿਚਲਾ ਰਾਹ ਤੇ ਜਦੋਂ ਤੱਕ ਇਹਦਾ ਸਮੁੱਚੇ ਖਾਲਸੇ ਪੰਥ ਨਾਲ ਨਿਹੰਗ ਸਿੰਘ ਜਥੇਦਾਰਾਂ ਨਾਲ ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਹੁੰਦਾ ਆਪਣੇ ਜਿਹੜਾ ਮਰਿਆਦਾ ਅਨਸਾਰ ਜੋ ਪਹਿਲਾਂ ਹੈਗੇ ਨੇ ਉਹਨਾਂ ਨੂੰ ਬਹਾਲ ਕਰਨ ਦੇ ਉਹ ਜਿਹੜੇ ਆ ਆਪਣੇ ਉਹ ਬਹਾਲ ਆਪਦੀ ਸੇਵਾ ਤੇ ਜਾਣ ਇਹ ਆਪਣੇ ਖਾਲਸੇ ਨੇ ਕਿਸੇ ਨੇ ਵੀ ਆਪਣੇ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਕੋਈ ਹਟਾਇਆ ਇਹਦੇ ਗ੍ਰੋਮਨੀ ਕਮੇਟੀ ਨੇ ਪ੍ਰਧਾਨ ਵੀ ਹੈ ਨਹੀਂ ਸੀ ਹੈ ਨਾ ਇਹ ਜਥੇਦਾਰ ਮੰਨਣ ਕਿਹਨੂੰ ਕਿਉਂ ਇਹ ਤਾਂ ਸੰਕਟ ਦੇ ਵਿੱਚ ਗੁਰਜਮੂਰਤ ਖਾਲਸੇ ਦੇ ਨਾਲ ਗੁਰਮਤਾ ਕਰਕੇ ਹੀ ਸਰਬੱਤ ਖਾਲਸੇ ਦਾ ਜਿਹੜਾ ਵਿਚਾਰ ਕੀਤਾ ਜਾ ਸਕਦਾ ਵੀ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਦੇ ਉਹਦੇ ਮੁਤਾਬਕ ਆਪਾਂ ਅਗਲੇ ਫੈਸਲੇ ਹੈ ਨਾ ਬਈ ਕੋਮ ਦੁਬਦਾ ਕਿ ਹੁਣ ਜਥੇਦਾਰ ਮੰਨਣ ਕਿਨੂੰ ਕਰੀਏ ਮਨਨ குரு ਗ੍ਰੰਥ ਸਾਹਿਬ ਜੀ ਆਗਿਆ ਭਈ ਅਕਾਲ ਕੀ ਤਬੇ ਜਲਾਇਓ ਪੰਥ ਸਾਹਿਬ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਬਾਬਾ ਜਿਹੜਾ ਕੱਲ ਸੰਦੇਸ਼ ਦਿੱਤਾ ਉਹ ਫੇ ਸਿੱਖਣ ਦਾ ਮੰਨਨ ਕਰ ਲਈ ਉਹ ਉਹਨਾਂ ਨੇ ਕੀ ਸੰਦੇਸ਼ ਦਿੱਤਾ ਕੋਈ ਵੀ ਗੁਰਸੇਖ ਖੜਾ ਹੋ ਕੇ ਕੋਈ ਵੀ ਆਪਾਂ ਬੇਨਤੀ ਤੇ ਗੁਰੂ ਸਾਹਿਬ ਅੱਗੇ ਕਰਦੇ ਆ ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜੇ ਕਿੰਤੂ ਪ੍ਰੰਤੂ ਜਨਾ ਸਾਨੂੰ ਪਾਓ ਆਪਾਂ ਨਰੋਲ ਜਿਹੜਾ ਵਿਰੋਧ ਆ ਉਹ ਕੀਤਾ ਤੇ ਅੱਗੇ ਸਾਡਾ ਜਾ ਰਿਹਾ ਹੈ। ਭਾਵੇਂ ਹੋਲਾ ਮੰਦਾਂ ਦੇ ਬਾਰੇ ਲਾਸਟ ਪ੍ਰਿੰਸੇ ਦਾ ਕੰਮ ਜਿਹੜੇ ਤਰੀਕੇ ਦੇ ਨਾਲ ਵੱਧ ਜਿਹੜੇ ਮਾੜੇ ਪ੍ਰਬੰਧ ਦੇ ਕੰਮ ਲਈ ਕਾਂਗਰਸ ਪਹਿਲਾਂ ਸਨਮਾਨ ਵੀ ਹੁੰਦਾ ਸੀ ਘੋੜਸਵਾਰ ਜਿਹੜੇ ਹੁੰਦੇ ਸੀ ਤੁਸੀਂ ਇਹ ਦੇਖਿਆ ਜੇ ਆਪਣੇ ਨਹੀਂ ਜੇ ਆਪਣੇ ਜੇ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ ਇਹ ਵੀ ਪੁੱਛੋ ਨਾ ਨਗਰ ਕੀਰਤਨ ਦੇ ਨਾਲ ਆਏ ਸੀ ਨਾ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ ਹਣਾ ਉਹਦੇ ਵੀ ਮਾਨ ਮਰਿਆਦਾ ਤੇ ਤਾਂ ਛੱਡ ਵਜਦੀ ਹੈ ਨਾ ਉਹਦੇ ਤੇ ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਛੱਡ ਵਜਦੀ ਹੈ ਬਾਬਾ ਜੀ ਲਗਾਤਾਰ 939 ਤੋਂ ਉੰਦਾ ਆ ਰਹੇ ਹਨ ਗਿਆਨੀ ਰਣਜੀਤ ਸਿੰਘ ਕਿਆਨੀ ਪੂਰਨ ਸਿੰਘ ਸਾਰਿਆਂ ਨੇ ਇਸੇ ਤਰੀਕੇ ਨਾਲ ਲਾਇਆ ਗਿਆ ਉਹ ਉਹੋ ਹੀ ਤਾਂ ਗੱਲ ਕਰ ਰਹੇ ਆ ਨਾ ਜਿਨ੍ਹਾਂ ਨੂੰ ਵੀ ਲਾਇਆ ਉਹਨਾਂ ਨੂੰ ਜਿਹੜਾ ਲਿਵਾਉਂਦੇ ਤਾਂ ਬਹੁਤ ਹੀ ਵਧੀਆ ਸਤਕਾਰ ਨਾਲ ਨੇ ਜਦੋਂ ਲਾਉਂਦੇ ਨੇ ਉਦੋਂ ਵੀ ਸਾਰਿਆਂ ਦਾ ਗੁਰਮਤੇ ਨਾਲ ਲਾਉਣ ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਤਰ੍ਹਾਂ ਕਿਉਂ ਲਾਇਆ ਜਾਂਦਾ ਉਹਦੇ ਆਪਾਂ ਪੁੱਛਾਵਾਂ ਤੇ ਦੂਜੀ ਗੱਲ ਹੈ ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਵਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ ਜੇ ਆਪਣੇ ਸੈਂਟਰ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ ਤੇ ਸ਼ਰਮੀਗੁਪਤਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਬਾਂ ਦਾ ਜਿਹੜਾ ਹੈ ਇਹਨਾਂ ਦੀ ਅਜੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਬਾਂ ਦਾ ਸਤਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਉਹ ਨਰਾਦਰ ਨੂੰ ਕਦੇ ਕੀ ਸਰਬੱਤ ਦਾਤ ਦੀ ਸ਼੍ਰੋਮਣੀ ਕਮੇਟੀ ਜਿਹੜਾ ਜਿਹੜਾ ਦੇ ਜਦੋਂ ਤੱਕ ਇਹ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ ਉਹ ਸਰਬੱਤ ਖਾਲਸਾ ਨੇ ਜਿਹੜਾ ਉਹ ਗੁਰੂਆਂ ਤੇ ਉਹ ਸੰਗਤ ਤੋਂ ਗੁਰੂ ਸਾਹਿਬ ਬਹੁਤ ਕਿਰਪਾ ਸੰਗਤ ਕੋਸ਼ਿਸ਼ ਵੀ ਕਰ ਕਰਦੀ ਹੈ ਪਰ ਸੰਗਤ ਜਿਹੜੀ ਸਰਬੱਤ ਖਾਲਸਾ ਦੀ ਜਦੋਂ ਗੱਲ ਆਊਗੀ ਕਮੁੱਚੇ ਖਾਲਸੇਪੰਨ ਦੇ ਸਾਹਮਣੇ ਗੱਲਬਾਤ ਹੋਊਗੀ ਉਦੋਂ ਸਰਬੱਤ ਖਾਲਸਾ ਵੀ ਹੋਊਗਾ ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਆ ਉਹ ਸਿੰਘ ਸਾਬਾਂ ਦਾ ਨਰਾਦਰ ਨਾਲ ਲਿਵਾਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ ਇਹ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾ ਲੈਂਦੇ ਨੇ 2 ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ ਕਿਸੇ ਨੂੰ ਕੀ ਸੀ ਉਤਰਾਜ ਤੇ ਜੇ ਹੁਣ ਆਪਣੇ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੋ ਗਈ 2 ਤਰੀਕ ਤੋਂ ਬਾਅਦ ਜਿਹੜੇ ਆ ਉਹ ਉਹਨਾਂ ਨੂੰ ਲਾਉਣਾ ਜਾਂ ਜੋ ਵੀ ਉਹਦੇ ਨਾਲ ਸੰਗਤ ਜਾਂ ਸਾਡੀਆਂ ਨੇ ਹੰਗਸ ਸਿੰਘ ਜਥੇਬੰਦੀਆਂ ਉਹਦੇ ਹੱਕ ਇਹ ਜੀ ਕਿਸੇ ਉਹਨਾਂ ਦੀ ਵੀ ਮੰਗ ਕੀਤੀ ਜਾ ਰਹੀ ਹੈ ਹੋਣੀ ਚਾਹੀਦੀ ਹੈ ਐਜਪੀਸੀ ਤੋਂ ਉਹਨਾਂ ਦੇ ਸਮੇਂ ਰਸਤਾ ਕੋਈ ਵੀ ਹੁੰਦਾ ਸਮੇਂ ਡਿਮਾਂਡ ਕਰਦੇ ਹੋ ਕੇਂਦਰ ਸਰਕਾਰ ਤੋਂ ਵੀ ਜਲਦੀ ਪ੍ਰੈਾਇਜ਼ ਕਰਨ ਚਾਹੀਦੇ ਆ ਉਹ ਤਾਂ ਬਹੁਤ ਛੇਤੀ ਹੋਣੀਆਂ ਚਾਹੀਦੀਆਂ ਨੇ ਪਰ ਆਪਾਂ ਇਹ ਵੀ ਕਹਿੰਦੇ ਆ ਉਹਦੇ ਵਿੱਚ ਨਰੋਲ ਜਿਹੜੀ ਕਿਉਂਕਿ ਧਾਰਮਿਕ ਸੰਸਥਾ ਹੈ ਉਹਨੂੰ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਜਿਹੜਾ ਉਹਦੇ ਵਿੱਚ ਸਾਡੇ ਜਿੰਨੇ ਵੀ ਧਾਰਮਿਕ ਇਹ ਸਿਆਸੀ ਬੰਦੇ ਨਹੀਂ ਹੋਣੇ ਚਾਹੀਦੇ ਧਾਰਮਿਕ ਹੀ ਹੋਣੇ ਚਾਹੀਦੇ ਨੇ ਧਾਰਮਿਕ ਬੰਦੇ ਹੀ ਉਹਦੇ ਵਿੱਚ ਅੱਗੇ ਆਉਣ ਚੁਣ ਕੇ ਤੇ ਉਹ ਹੀ ਗੁਰਦੁਆਰਾ ਸਾਹਿਬਾਨ ਦਾ ਜਿਹੜਾ ਪ੍ਰਬੰਧ ਚਲਾਉਣਾ ਚਾਹੀਦਾ ਕਿਉਂਕਿ ਇਹ ਸਿਆਸੀ ਗੱਲਬਾਤ ਹੈ ਅਸੀਂ ਇਲੈਕਸ਼ਨਾਂ ਨਾਸੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਨਾ ਕੋਈ ਸਿਆਸੀ ਸਾਡੀ ਗੱਲਬਾਤ ਹੈ ਸਿਰਫ ਨਰੋਲ ਧਾਰਮਿਕ ਇਹਦਾ ਅਸੀਂ ਵਿਰੋਧ ਜਿਹੜਾ ਇਸ ਕਰਕੇ ਕਰ ਰਹੇ ਹਾਂ ਔਰ ਸਾਡਾ ਕੋਈ ਅਕਾਲੀ ਦਰ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਸਾਡਾ ਉਹਨਾਂ ਨਾਲ ਨਹੀਂ ਜੀ ਵਿਰੋਧ ਨਹੀਂ ਕਰਦਾ ਠੀਕ ਹੈ ਠੀਕ ਹੈ ਠੀਕ ਹੋ ਗਿਆ ਜਿਹਦੇ ਤੁਸੀਂ ਕਿਹਾ ਸੀ ਕਿ ਵਿਰੋਧ ਕੀਤਾ ਜਾਵੇ ਇਸੇ ਤਰ੍ਹਾਂ ਜਾਵੇ ਉਹਨਾਂ ਦਾ ਕੋ ਸਰਕਾਰੀ ਜਿਹੜੀ ਪੀਟੀ ਆ ਉਹਦੇ ਗਰੁੱਪ ਹੈ ਉਹਨਾਂ ਦੇ ਵਿੱਚ ਸਰਕਾਰ ਦੇ ਦੋ ਜਿਹੜੇ ਫੇਰ ਕਰਵਾਈਏ ਉਹ ਇਸ ਕਰਕੇ ਕਰਵਾਈ ਸੀ ਉਹਨਾਂ ਨੇ ਜਿਹੜਾ ਮੈਂ ਬੋਲਿਆ ਸੀ ਵੀ ਅਮਨ ਮਾਨ ਜਿਹੜਾ ਹੈ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਬਾਬਾ ਜੀ ਬੋਦੋ ਵੀ ਕੋਈ ਇੱਥੇ ਲੜਾਈ ਝਗੜਾ ਨਾ ਹੋ ਜਾਵੇ ਕੋਈ ਇਹੋ ਜੀ ਗੱਲ ਨਾ ਹੋ ਜਾਵੇ ਉਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਰਾਤ ਨੂੰ ਉਹ ਪਾਈ ਸੀ ਵੀ ਕਿਤੇ ਵੀ ਕੋਈ ਇਹੋ ਜੀ ਗੱਲ ਨਾ ਹੋਵੇ ਬਾਬਾ ਜੀ ਤੁਸੀਂ ਜ਼ਰੂਰ ਬੋਲ ਕੇ ਪਾ ਦਿਓ ਤੇ ਸ਼ਾਂਤੀ ਰਹਿਣੀ ਚਾਹੀਦੀ ਪਰ ਅਕਾਲੀ ਦਲ ਦਾ ਲੀਡਰ ਤਾਂ ਉਹ ਵੀ ਉਹ ਇਹ ਤੁਹਾਡੇ ਰਾਹੀਂ ਇਹ ਤੁਹਾਡੇ ਰਾਹੀਂ ਪਤਾ ਲੱਗਿਆ ਪਰ ਆਪਣੇ ਜੋ ਵੀ ਹੈ ਮੈਨੂੰ ਇਹਨਾਂ ਨੇ ਕਿਹਾ ਸੀ ਬਾਬਾ ਜੀ ਸ਼ਾਂਤੀ ਆਪਾਂ ਰੱਖਣੀ ਹੈ ਪਰ ਉਹਦੇ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਤੁਰੇ ਵੀ ਸੀ ਉਦੋਂ ਵੀ ਇਹ ਬੇਨਤੀ ਕੀਤੀ ਸ੍ਰੀ ਫੇਸਗੜ ਸਾਹਿਬ ਜਿੱਥੋਂ ਸਾਡਾ ਜਨਮ ਹੈ ਖਾਲਸੇ ਦਾ ਉੱਥੇ ਆਪਾਂ ਸਤਿਕਾਰ ਸ਼ਰਧਾ ਭਾਵਨਾ ਨਾਲ ਜਾਣਾ ਹੈ ਉੱਥੇ ਆਪਾਂ ਇਹ ਨਾ ਕਿਸੇ ਨੂੰ ਲੱਗੇ ਕਿ ਆਪਾਂ ਕਿਵੇਂ ਉੱਥੇ ਜਾ ਰਹੇ ਮर्यादा ਤੋਂ ਬਾਹਰ ਜਾਂਦੇ ਨਹੀਂ ਮर्यादा ਦੇ ਵਿੱਚ ਹੀ ਰਹਿ ਕੇ ਆਪਾਂ ਸਾਰੇ ਕੰਮ ਕਰਨੇ ਨੇ ਪਰ ਜੇ ਇਹਨਾਂ ਨੂੰ ਇੰਨਾ ਡਰ ਸੀ ਵੀ ਜੇ ਨੈਂਗਸੰਗ ਫੌਜਾਂ ਤੋਂ ਤੇ ਇਹ ਪਹਿਲਾਂ ਹੀ ਉਹਨਾਂ ਨਾਲ ਆਪਸੀ ਗੁਰਮਤੇ ਨਾਲ ਹੀ ਇਹਨਾਂ ਨੂੰ ਲਾਉਣਾ ਚਾਹੀਦਾ ਸੀ ਉਹ ਇਹਨਾਂ ਨੇ ਗਲਤੀ ਕੀਤਾ ਤੇ ਸਿੰਘ ਸਾਹਿਬ ਗਿਆਨੀ ਰਖਵੀਰ ਸਿੰਘ ਜੀ ਜਾਂ ਜਿੰਨੇ ਵੀ ਸਿੰਘ ਸਾਹਿਬ ਉਹਨਾਂ ਨੂੰ ਸਾਡੇ ਜਿੰਨਾ ਵੀ ਸਾਡਾ ਗੁਰਮਤ ਹੈ ਉਹਨਾਂ ਨੇ ਜੇ ਚਾਰਜ ਜਿਹੜਾ ਹੈ ਉਹ ਵਿਧੀ ਵਿਧਾਨ ਅਨੁਸਾਰ ਨਾ ਉਹਨਾਂ ਨੂੰ ਲਾਇਆ ਤੇ ਨਾ ਉਹ ਉਵੇਂ ਆਪਦੀ ਸੇਵਾ ਸਮਰਲਨ ਤਗੜੇ ਉਹ ਕਿਤੇ ਆਹੀ ਜਿਹੜਾ ਹੈ ਉਹ ਸਾਰਾ ਵਿਸ਼ਾ ਹਾਂਜੀ ਪਾਣੀ ਜਿਹੜੀ ਸਪਲਾਈਟ ਹੋ ਗਈ ਹੈ ਅਜੇ ਵੀ ਅਜੇ ਜੇ ਉਹਨਾਂ ਦੇ ਦੂਸ਼ਣ ਲਾਉਂਦੇ ਉਹ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਅ ਗਿਆਨੀ ਸੁਲਤਾਨ ਸਿੰਘ ਵੀ ਅਜੇ ਮਤਲਬ ਉੱਥੇ ਗ੍ਰੰਥੀ ਦਾ ਕਿਸੇ ਸਿਆਸੀ ਪਾਰਟੀ ਦਾ ਆਈਟੀ ਸੈੱਲ ਜਿਹੜੇ ਜਿਹੜੇ ਬੰਦੇ ਵਿਰੋਧ ਕਰਦੇ ਆਂ ਜੀ ਉਹ ਉਹਨਾਂ ਨੂੰ ਬਦਨਾਮ ਕਰਨ ਤੇ ਲੱਗੇ ਉਹ ਤੇ ਬਾਰੇ ਕੀ ਕਹਿੰਦੇ ਬਹੁਤ ਜ਼ਿਆਦਾ ਫੇਸਬੁਕ ਮਾਰਤ ਹੁੰਦਾ ਨਾ ਜੀ ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆਂ ਹਾਂਜੀ ਹਾਂਜੀ ਹਨਾ ਅੱਜ ਤੋਂ ਪਹਿਲਾਂ ਜਆ ਆਪਾਂ ਸ਼ਰੋਣੀ ਕਮੇਟੀ ਜਾਂ ਅਕਾਲੀ ਦਲ ਨਾਲ ਹਮੇਸ਼ਾ ਸਾਥ ਦਿੰਦੇ ਰਹੇ ਆਂ ਨਹੀਂ ਸਿੰਘ ਫੌਜਾਂ ਸਿਰਫ ਮਰਿਆਦਾ ਕਰਕੇ ਹੋਰ ਨਹੀਂ ਵੋਟਾਂ ਨਾਲ ਨਹੀਂ ਕੋਈ ਸਾਡਾ ਸਬੰਧ ਉਦੋਂ ਤੱਕ ਨਹੀਂ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ ਤੇ ਜੇ ਹੁਣ ਨਹੀਂ ਸਿੰਘ ਫੌਜਾਂ ਕੋਈ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ ਤੇ ਉਹਨਾਂ ਦਾ ਕੁਝ ਵੀ ਕਹਿ ਸਕਦੇ ਮੇਰੇ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਆ ਜਿਹੜੇ 17 ਤਰੀਕ ਨੂੰ ਅੰਤਰੰਕ ਮੀਟਿੰਗ ਤੇ ਫੈਸਲੇ ਨਾ ਰਹੇ ਕਿ ਅਗਲਾ ਕ੍ਰੈਕਸ਼ਨ ਕਰਨ ਜਾ ਰਹੇ ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫੇਰ ਗੁਰਮਤਾ ਕਰਾਂਗੇ ਕਿ ਆਪਾਂ ਦੇ ਨਾਲ ਤੋਂ ਇਹੀ ਕਹਿੰਨੇ ਇਹਨਾਂ ਨੂੰ ਵੀ ਤੁਸੀਂ ਸਪੋਰਟ ਸਿਫ ਕੌਮ ਨੂੰ ਅਕਾਲੀ ਦਲ ਨੂੰ ਤਗੜੇ ਕਰੋ ਸਾਰਿਆਂ ਦੇ ਜਿਹੜੇ ਐ ਸੋਚ ਜਿਹੜੀ ਹੁੰਦੀ ਹੈ ਨਾ ਉਹਨੂੰ ਲੈ ਕੇ ਚੱਲਣਾ ਚਾਹੀਦਾ ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਚੱਲਣ ਸਿਰਫ ਆਪਾਂ ਨਿੱਜੀ ਆਪਦੇ ਉਹਦੇ ਕਰਕੇ ਨਹੀਂ ਕਰਨਾ ਚਾਹੀਦਾ ਫਿਰ ਇੱਕ ਆਪਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇੱਕ ਬੰਦੇ ਕਰਕੇ ਜੇ ਆਪਾਂ ਉਹੋ ਜੇ ਕੰਮ ਕਰੀਏ ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤ ਤਰਾਮਾਤ ਹੁੰਦੀ ਹੈ ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਦੇ ਵੀ ਉੱਪਰ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਇਹ ਗੱਲ ਜੇ ਅੱਜ ਆਪਾਂ ਕਰ ਰਹੇ ਸਾਰੇ ਦਲਪਨ ਇਕੱਠੇ ਹੋ ਕੇ ਕਰ ਰਹੇ ਆਂ ਬਾਹਰਿਆਂ ਨੂੰ ਕਰਦੇ ਨੇ ਫੈਸਲਾ ਤਾਂ ਜਿੱਥੇ ਬੰਦੂ ਚੱਕੇ ਉਹ ਇੱਕ ਕਿਸਮ ਦੀ ਲੋਕਮਤ ਸਟੇਟ ਕਰੇਗੀ ਹਾਂ ਜਦੋਂ ਆਪਣੇ ਉਹਨਾਂ ਨੂੰ ਕਰਨ ਦੀ ਖਰਾਬਾ ਉਹਨਾਂ ਦੇ ਨਾਲ ਆ ਅੱਗੇ ਵੀ ਨਾਲ ਆ ਮੈਂ ਤਾਂ ਕਹਿ ਹੀ ਰਿਹਾ ਹਰ ਫੈਸਲੇ 'ਚ ਆਪਣੇ ਨਾਲ ਹੀ ਰਹਿਣਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਸਾਰਿਆਂ ਨੂੰ ਬੇਨਤੀ ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ ਹੋਰ ਅਸੀਂ ਕੋਈ ਹੋ ਜਾ ਨਹੀਂ ਅਗਲੇ ਵੀ ਜੋ ਵੀ ਹੈ ਕੰਮਕਾਰ ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਹੀ ਤਰੀਕੇ ਨਾਲ ਸਮਝ ਕੇ ਨਾਲ ਹੀ ਜਿਵੇਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਉਹ ਵੀ ਵਧੀਆ ਸੇਵਾ ਕਰ ਰਹੇ ਸੀ ਪਰ ਉਹਨਾਂ ਨੇ ਜੇ ਕੋਈ ਅਸਤੀਫਾ ਦੀ ਹੈ ਉਹ ਆਪ ਦਾ ਵਾਪਸ ਲੈ ਕੇ ਫੇਰ ਕਰਨ ਪਰ ਉਹਨਾਂ ਨੂੰ ਜੇ ਪਹਿਲਾਂ ਹਸਤੀਫੇ ਤੋਂ ਪਹਿਲਾਂ ਜੋ ਕੁਝ ਆ ਹੋਇਆ ਉਹਦੇ ਤੇ ਸਗੋਂ ਜੇ ਪਹਿਲਾਂ ਪਹਿਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ ਠੀਕ ਹੈ ਤੁਸੀਂ ਮੈਂ ਕਰ ਦੋਗੀ ਤੁਹਾਨੂੰ ਜੀ ਸਾਹਿਬ ਦੀ ਗੱਲ ਕਰਦੇ ਆ ਰਿਹਾ ਹਾਂ ਦੇਖੋ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਆ ਅਸੀਂ ਤੇ ਚਾਹੁੰਦੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਬਾ ਦੇ ਆ ਉਹ ਫੈਸਲੇ ਸਗੋਂ ਆਪ ਕਰਨ ਸਹੀ ਤਰੀਕਾ ਠੀਕ ਹੈ ਠੀਕ ਹੈ ਬਾਰਿਆਂ ਦਾ ਧੰਨਵਾਦ ਬਾਬਾ ਜੀ ਇੱਕ ਫੋਟੋ ਕਾ ਨਹੀਂ ਸਟੇ ਹਾਂ ਇਹਦੇ ਨਾਲ ਹੋਰ ਵੀ ਲੈ ਲੈ ਯਾਰ ਨਾਲ फोर्स <laughs> लगायो